ਇੱਕ ਕਿਸਾਨ ਹਲ ਜੋੜਿਆ, ਪਹੁ ਫੁੱਟਦੇ ਦੀ ਲੋ, ਵਿੱਚ ਹਵਾ ਦੇ ਫੈਲ ਗਈ ਮਿਹਨਤ ਦੀ ਖੁਸ਼ਬੂ। ਮਿਹਨਤ ਦੀ ਖੁਸ਼ਬੂ ਦੀਆਂ ਗੱਲਾਂ ਅਸੀਂ ਕਰ ਰਹੇ ਹਾਂ। ਪਿਛਲੇ ਹਫਤੇ ਤੁਹਾਨੂੰ ਯਾਦ ਆ, ਸੁਰਿੰਦਰ ਸੰਘਾ ਜੀ ਆਏ ਹੋਏ ਸਨ। ਸਾਡੀ ਕਾਫੀ ਗਰਮਾ ਗਰਮ ਗੱਲਬਾਤ ਚੱਲ ਰਹੀ ਸੀਗੀ। ਸਮੇਂ ਦੀ ਘਾਟ ਕਰਕੇ ਉਸ ਨੂੰ ਰੋਕਣਾ ਪਿਆ। ਜਿੱਥੋਂ ਗੱਲ ਅਸੀਂ ਉੱਥੇ ਖਤਮ ਕਰੀ ਸੀ, ਉੱਥੋਂ ਹੀ ਅੱਜ ਅਸੀਂ ਗੱਲਬਾਤ ਸ਼ੁਰੂ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਸੁਰਿੰਦਰ ਸੰਘਾ ਜੀ, ਇੱਕ ਵਾਰ ਫੇਰ ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
ਠੀਕ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਟਾਈਮ ਫੇਰ ਦਿੱਤਾ।
ਮੈਨੂੰ ਕਈ ਵਾਰ ਕੁਛ ਕੁ ਬੰਦਿਆਂ ਦੇ ਨਾਲ ਗੱਲਬਾਤ ਕਰਕੇ ਬੜਾ ਸਵਾਦ ਜਿਹਾ ਆਉਂਦਾ। ਜਦੋਂ ਬਰਾਬਰ ਦੀ ਗੱਲ, ਟੱਕਰ ਬਰਾਬਰ ਦੀ ਹੋਵੇ ਨਾ, ਉਦੋਂ ਬੜਾ ਚੰਗਾ ਲੱਗਦਾ ਹੈਗਾ ਤੁਹਾਡੇ ਕੋਲ, ਕਿਉਂਕਿ ਇਤਿਹਾਸ ਜਿਹੜਾ ਤੁਹਾਡੇ ਅੰਦਰ ਰਚਿਆ ਬੈਠਾ, ਕਿਤਾਬ ਦੇ ਵਿੱਚ ਬਾਅਦ ਚ ਸਮੋਇਆ ਉਹ। ਤੇ ਆਪਾਂ ਗੱਲ ਕਰ ਰਹੇ ਸੀਗੇ ਜਿਹੜੇ ਪ੍ਰਵਾਸੀ ਇੱਥੇ ਜਿਹੜੇ ਸਾਡੇ ਪੁਰਖੇ ਪਹਿਲਾਂ ਆ ਗਏ ਸੀ, ਉਹਨਾਂ ਨੇ ਇਹ ਗੱਲ ਮਹਿਸੂਸ ਕਰ ਲਈ ਕਿ ਸਾਡੇ ਨਾਲ ਚੰਗਾ ਵਤੀਰਾ ਨਹੀਂ ਹੋਣਾ ਓਨਾ ਚਿਰ ਜਿੰਨਾ ਚਿਰ ਸਾਡਾ ਪਿੱਛਿਓਂ ਦੇਸ਼ ਆਜ਼ਾਦ ਨਹੀਂ ਹੁੰਦਾ ਹੈਗਾ। ਸੋ ਉਹਨਾਂ ਨੇ ਕਿਹਾ ਵੀ ਅਸੀਂ ਪਹਿਲਾਂ ਉਹਨੂੰ ਆਜ਼ਾਦ ਕਰਨ ਦੇ ਲਈ, ਜਿਹਦੀ ਕਿ ਇੱਥੇ ਖਾਲਸਾ ਦੀਵਾਨ ਸੁਸਾਇਟੀ ਦੀ ਐਸਟੈਬਲਿਸ਼ਮੈਂਟ ਹੋਈ ਔਰ ਉੱਥੇ ਹੀ ਉਸੇ ਦੇ ਵਿੱਚ ਹੀ ਗਦਰੀ ਬਾਬੇ ਪੈਦਾ ਹੋਏ ਤੇ ਉਹਨਾਂ ਨੇ ਜਾ ਕੇ, ਔਰ ਫਿਰ ਇਹਦੀ ਮਿਸਾਲ ਵੱਡੀ ਇਹ ਆ ਵੀ ਜਦੋਂ 1947 ਦੇ ਵਿੱਚ ਸਾਡਾ ਦੇਸ਼ ਆਜ਼ਾਦ ਹੁੰਦਾ, ਉਸੇ ਵੇਲੇ ਸਾਨੂੰ ਵੋਟ ਦਾ ਹੱਕ ਮਿਲਦਾ ਹੈ। ਇਹ ਆਜ਼ਾਦੀ ਨਾਲ ਬਿਲਕੁਲ ਜੁੜਵੀਂ ਗੱਲ ਆ। ਹੁਣ ਤੁਸੀਂ ਇੱਥੇ ਆਪਾਂ ਗੱਲ ਕਰੀ ਸੀ ਪਿਛਲੀ ਵਾਰ, ਛੱਡੀ ਸੀਗੀ ਕਿ ਜਦੋਂ ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਵੀ ਜਿੰਨਾ ਚਿਰ ਸਾਡਾ ਪਿੱਛੋਂ ਦੇਸ਼ ਆਜ਼ਾਦ ਨਹੀਂ ਹੁੰਦਾ ਤਾਂ ਓਨਾ ਚਿਰ ਸਾਡਾ ਕੁਛ ਨਹੀਂ ਬਣਨਾ ਇੱਥੇ, ਤਾਂ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸਾਰੇ ਰਲ ਮਿਲ ਕੇ ਬਹਿ ਕੇ ਗੱਲਾਂ ਬਾਤਾਂ ਅੱਗੇ ਆਪਦਾ ਕੰਮ ਉਹਨਾਂ ਨੇ ਸ਼ੁਰੂ ਕੀਤਾ ਹੈਗਾ। ਇੱਥੇ ਵੀ ਜਿਹੜੀ ਉਹਨਾਂ ਨਾਲ ਨਸਲ ਦੀ ਤੌਰ 'ਤੇ ਵਿਤਕਰਾ ਹੁੰਦਾ ਸੀ, ਉਹਦੇ ਲਈ ਲੜਾਈ ਤੇ ਉਹਦੇ ਨਾਲ ਹੀ ਹਿੰਦੁਸਤਾਨ ਦੀ ਲੜਾਈ, ਦੋਨਾਂ ਦੇ ਕਾਰਜ ਦੇ ਵਿੱਚੋਂ ਕਿਵੇਂ ਇਕੱਠੇ ਹੋ ਕੇ ਗੱਲਾਂ ਬਾਤਾਂ ਕਰਦੇ ਰਹੇ।
ਉਹਦੇ 'ਚ ਦੇਖੋ, ਜਦੋਂ ਇਹ ਭਾਵਨਾ ਪੈਦਾ, ਇਹ ਭਾਵਨਾ ਥੋੜ੍ਹੇ ਸਾਲਾਂ 'ਚ ਪੈਦਾ ਹੋ ਗਈ, ਕਿਉਂਕਿ ਜਦੋਂ ਤੁਹਾਡੇ ਨਾਲ ਪ੍ਰੈਕਟੀਕਲੀ ਸਿੱਧੇ ਤੌਰ 'ਤੇ ਤੁਸੀਂ ਉਹ ਚੀਜ਼ਾਂ ਨਾਲ
ਹਾਂ, ਔਰ ਪੈਸੇ ਵੀ ਘੱਟ ਮਿਲਣੇ, ਗੋਰਿਆਂ ਨੂੰ ਵੱਧ ਮਿਲਣੇ, ਸਾਨੂੰ।
ਨੇ ਪੈਸੇ ਦਾ ਤਾਂ ਇਹ ਸੀਗਾ ਵੀ ਆਪਾਂ ਨੂੰ ਸਭ ਤੋਂ ਮਗਰੋਂ ਰੱਖਿਆ ਜਾਂਦਾ ਸੀ, ਸਭ ਤੋਂ ਪਹਿਲਾਂ ਉਠਾਇਆ ਜਾਂਦਾ ਸੀ, ਸਭ ਤੋਂ ਜੇ ਕੰਮ ਘੱਟ ਜਾਣਾ ਛਾਂਟੀ ਆਪਣੀ ਪਹਿਲਾਂ, ਸਭ ਤੋਂ ਮਾੜੀ ਜੋਬ, ਅਤੇ ਤਨਖਾਹ ਜਿਹੜੀ ਜੇ ਦੂਜਿਆਂ ਨੂੰ 40 ਸੈਂਟ ਹੈ ਤਾਂ ਆਪਾਂ ਨੂੰ 20 ਸੈਂਟ।
ਮਾੜੀ ਜੌਬ, ਸਭ ਤੋਂ ਮਾੜੀ ਜੌਬ ਦਿੱਤੀ ਜਾਂਦੀ ਸਭ ਤੋਂ ਪਹਿਲਾਂ, ਸਭ ਤੋਂ ਘੱਟ ਪੈਸੇ।
ਅਤੇ ਉਹਦੇ 'ਚ ਜਦੋਂ ਇਹ ਭਾਵਨਾ ਪੈਦਾ ਹੋ ਗਈ ਨਾ,
ਹਾਂ
ਫਿਰ ਜਥੇਬੰਦੀਆਂ ਬਣਨ ਨਾਲੋਂ ਤੁਰਦਾ।
ਹਾਂ
ਜਥੇਬੰਦੀ ਸੂਟ ਕੇਸ ਚੋਂ ਨਹੀਂ ਨਿਕਲਦੀ, ਬਰੀਫ ਕੇਸ ਚੋਂ।
ਹਾਂ, ਬਿਲਕੁਲ।
ਜਥੇਬੰਦੀ ਬਣਨ ਲਈ ਦੋ ਤਿੰਨ ਅਸੂਲ ਹੁੰਦੇ ਆ।
ਹਾਂ ਹਾਂ,
ਪਹਿਲਾਂ ਤਾਂ ਉਹ ਲੋਕ ਮਹਿਸੂਸ ਕਰਦੇ ਆ ਵੀ ਅਸੀਂ ਇਕੱਲੇ ਇਕੱਲੇ ਜਿਹੜੇ ਨਾ ਮਾਰੇ ਜਾਵਾਂਗੇ, ਜੇ ਇਕੱਠੇ ਰਹਾਂਗੇ ਤਾਂ ਅਸੀਂ ਜਿੱਤਾਂਗੇ।
ਮਰ ਜਾਵਾਂ। ਹਾਂ
ਉਹ ਜਿਹੜੇ ਆਗੂ ਸੀ ਨਾ ਪਿੱਛੇ ਬੈਠੇ, ਤਾਰਕਨਾਥ ਦਾਸ ਵਰਗੇ, ਗੁਰਦਿੱਤਾ ਕੁਮਾਰ, ਬਾਬੂ ਹਰਨਾਮ ਸਿੰਘ, ਸਾਰੇ ਪੜ੍ਹੇ ਲਿਖੇ, ਇਨੀ ਉਹ ਇਹਨਾਂ ਦੇ ਮਨ 'ਚ, ਆਮ ਲੋਕਾਂ ਦੇ ਮਨ 'ਚ ਭਰ ਦਿੱਤੀ।
ਹਾਂ
ਭਾਈ ਭਾਗ ਸਿੰਘ, ਭਾਈ ਬਲਵੰਤ ਸਿੰਘ, ਮਿੱਤ ਸਿੰਘ, ਇਹ ਹਲੇ ਇਹ ਪਹਿਲਾਂ ਪਹਿਲਾਂ ਤਾਂ ਇਹ ਅੰਗਰੇਜ਼ੀ ਰਾਜ ਦੇ ਹੀ ਗੁਣ ਗਾਉਂਦੇ ਸੀ।
ਹਾਂ
ਹੌਲੀ ਹੌਲੀ ਫਿਰ ਇਹਨਾਂ ਨੂੰ ਪਤਾ ਲੱਗ ਕੇ ਇਹ ਅਗਰੈਸਿਵਲੀ ਫਿਰ ਇਹਨੇ ਆਪਣੀ ਸਾਰੀ ਕਮਿਊਨਿਟੀ ਨੂੰ ਨਾ ਉਹਦੇ ਵਿੱਚ ਜਾਗਰਤੀ ਆਈ।
ਉਹ ਜਾਗਰਤੀ ਆਈ ਸੋਚ ਦੇ ਵਿੱਚ।
ਤੇ ਜਥੇਬੰਦੀ ਬਣਾਉਣੇ ਲਈ ਪਹਿਲਾਂ ਬੈਠਣ ਲਈ ਥਾਂ ਚਾਹੀਦਾ।
ਹੂੰ,
ਉਹ ਖਾਲਸਾ ਦੀਵਾਨ ਸੁਸਾਇਟੀ ਨੇ ਉਹ ਜਿਹੜੀ ਸੀਗੀ ਗੱਲ ਉਹ ਪੂਰੀ ਕਰਤੀ।
ਪੂਰੀ ਕਰ ਦਿੱਤੀ।
ਫੇਰ ਜਥੇਬੰਦੀ ਦਾ ਪ੍ਰਚਾਰ ਕਰਨ ਲਈ ਪਰਚਾ ਚਾਹੀਦਾ।
ਹਾਂ
ਉਹ ਬਾਬੂ ਗੁਰਦਿੱਤਾ ਕੁਮਾਰ ਨੇ ਜਨਵਰੀ 1910 ਚ ਸਵਦੇਸ਼ ਸੇਵਕ, ਇਹ ਪੰਜਾਬੀ ਜਿਹੜੀ ਮਿਕਸ ਪੰਜਾਬੀ ਸੀ, ਉਰਦੂ ਤਾਂ ਪੰਜਾਬੀ ਤੇ ਹੱਥੀਂ ਲਿਖਦੇ ਸੀਗੇ, ਨਾਲ ਉਹਦੇ ਉਰਦੂ ਚ ਪੇਪਰ, ਪੰਜਾਬੀ ਚ ਵੀ ਉਰਦੂ ਚ ਵੀ, ਇਹ ਦੋਹਾਂ ਨੇ ਇਕੱਠਿਆਂ ਨੇ ਕੱਢਿਆ ਇਹ ਆਪਣੇ।
ਹਾਂ ਹਾਂ, ਦੇਸੀ। ਹਾਂ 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 ਹਾਂ, ਗੁਰਮੁਖੀ ਤੇ ਸ਼ਾਹਮੁਖੀ ਦੋਨਾਂ ਲਿਪੀਆਂ ਦੇ ਵਿੱਚ।
ਹਾਂ, ਮੇਰੇ ਕੋਲ ਉਹਨਾਂ ਦੇ ਉਹ ਓਰੀਜਨਲ ਹੈ।
ਹਾਂ,
ਤੇ ਉਹ ਕੱਢਿਆ, ਕੱਢ ਕੇ ਦੋਏ ਬਾਬੂ ਹਰਨਾਮ ਸਿੰਘ, ਉਹ ਪੜ੍ਹਿਆ ਲਿਖਿਆ ਸੀ ਤਾਂ ਉਹਨੂੰ ਬਾਬੂ ਹਰਨਾਮ ਸਿੰਘ ਕਹਿੰਦੇ ਸੀ, ਤੇ ਗੁਰਦਿੱਤਾ ਕੁਮਾਰ ਬਹੁਤ ਇੰਟੈਲੀਜੈਂਟ ਪਰਸਨ ਸੀ ਉਹਦਾ। ਪਰ ਦੇਖੋ ਇੱਥੇ ਵੀ ਭੁਲੇਖਾ ਆਪਣੀ ਕਮਿਊਨਿਟੀ 'ਚ ਪਾਉਂਦੇ ਆ, ਉਹਦੇ 'ਚ ਫਿਰਕੂ ਗੱਲਾਂ ਆ, ਮੈਂ ਉਹ 'ਚ ਬਾਹਲਾ ਨਹੀਂ ਜਾਣਾ ਚਾਹੁੰਦਾ। ਐਡੀਟਰ ਉਹਦਾ ਬਾਬੂ ਗੁਰਦਿੱਤਾ ਕੁਮਾਰ ਸੀ ਤੇ ਹਰਨਾਮ ਸਿੰਘ ਸਾਰੀ ਨਾਲ ਉਹਨਾਂ ਦੇ, ਉਹ ਦੋਏ ਇਹਨਾਂ 'ਚ ਆਪਣੀ ਇੰਨੀ ਉਹ ਨੇੜਤਾ ਸੀ ਵੀ ਉਹਨਾਂ ਨੂੰ ਵੱਖ ਨਹੀਂ ਸੀ ਕਰ ਸਕਦੇ।
ਅੱਛਾ।
ਉਹਦੇ ਲਈ ਮੈਂ ਇਹ ਗੱਲ ਕਹਿ ਸਕਦਾ, ਇਹ ਪੇਪਰ 16 ਮਹੀਨੇ 'ਚ 16 ਅੰਕ ਇਹਦੇ ਛਪੇ ਆ ਤੇ ਹਾਪਕਿੰਸਨ ਨੇ ਇਹਦੀਆਂ ਦੂਜੀਆਂ ਰਿਪੋਰਟਾਂ ਭੇਜ ਪੂਜ ਕੇ ਤੇ ਇਹ ਪੇਪਰ ਬੰਦ ਕਰਾਤਾ ਸੀ।
ਹੂੰ
ਹੁਣ ਜਿਹੜਾ ਸਬੂਤ ਮੇਰੇ ਪਾਸ ਆ, ਉਹ ਬੰਦ ਕਰਨੇ ਵੇਲੇ ਗੁਰਦਿੱਤਾ ਕੁਮਾਰ ਨੇ ਸਰਕਾਰ ਨੂੰ ਚਿੱਠੀ ਲਿਖੀ ਸੀ ਵੀ ਤੁਸੀਂ ਇਹਨੂੰ ਬੰਦ ਕਿਉਂ ਕੀਤਾ।
ਹੂੰ
ਉਹਦੇ 'ਚ ਐਜ਼ ਏ ਐਡੀਟਰ ਉਹਨੂੰ ਉਹਨਾਂ ਦਾ ਉਹਨੂੰ ਪਾਈ ਸੀ, ਉਹੀ ਉਹਨਾਂ ਨੂੰ ਜਵਾਬ ਆਇਆ ਸੀ ਸਰਕਾਰ ਦੇ।
ਹੂੰ ਹੂੰ
ਇਸ ਕਰਕੇ ਇਹਨੂੰ ਮੈਂ ਰਲਗੱਡ ਨਹੀਂ ਕਰਨਾ ਚਾਹੁੰਦਾ, ਪਰ ਉਹਦੇ 'ਚ ਦੋ ਇਕੱਠੇ ਸੀ।
ਹੂੰ
ਅੱਛਾ, ਉਹਦੇ ਨਾਲ ਪੇਪਰ ਬਣਨ ਨਾਲ ਫਿਰ ਜਿੱਥੇ ਆਪਣੇ ਲੋਕ ਜਿਹੜੀਆਂ ਮਿੱਲਾਂ 'ਚ ਕੰਮ ਕਰਦੇ ਸੀ ਨਾ, ਉੱਥੇ ਮਿੱਲ ਮਾਲਕਾਂ ਨੇ ਇਹਨਾਂ ਨੂੰ, ਉਹਨਾਂ ਨੂੰ ਬੰਕ ਹਾਊਸ ਕਹਿੰਦੇ ਆ ਜਾਂ ਕੁੱਕ ਹਾਊਸ ਕਹਿ ਲਓ।
ਹੂੰ।
ਉਹ ਸਿਹਤ ਪੱਖੋਂ ਤਾਂ ਵਾਲੇ ਵਧੀਆ ਉਹਨਾਂ ਸੀ, ਪਰ ਜਿਹਦੇ ਕੋਲ ਰਿਹਾਇਸ਼ ਰਹਿਣ ਨੂੰ ਨਾ ਹੋਵੇ, ਉਹਦੇ ਲਈ ਜੇ ਉਹ ਝੌਂਪੜੀ ਜਿਹੀ ਮਿਲ ਜਾਵੇ, ਬੰਦਾ ਉਹ 'ਚ ਆਪਣਾ ਵਕਤ ਕੱਟ ਲੈਂਦਾ।
ਬਾਕੀ ਇਕੱਠੇ ਰਹਿੰਦੇ ਆ, ਕਿਚਨ ਦੇ ਵਿੱਚ ਮਿਲਦਾ ਸੀ ਖਾਣ,
ਉੱਥੇ ਇਕੱਠੀ ਕੁਕਿੰਗ ਹੁੰਦੀ ਸੀ। ਜੇ ਦਿਨ ਨੂੰ ਕੋਈ ਕਿਸੇ ਗੋਰੇ ਨੇ ਗਾਲ ਕੱਢਤੀ ਜਾਂ ਹੋਰ ਕੱਢਤੀ, ਉੱਥੇ ਆਪਣਾ ਮਨ ਹੌਲਾ ਕਰਨ ਲਈ ਗੱਲਾਂ ਬਾਤਾਂ ਕਰ ਲੈਣੀਆਂ, ਪਿਛਲੀਆਂ ਗੱਲਾਂ ਕਰ ਲੈਣੀਆਂ, ਸ਼ਰਾਬ ਪੀ ਲੈਣੀ ਇਕੱਠੇ ਹੋ ਕੇ, ਹੋਰ ਸਾਰੇ ਕੰਮ।
ਸ਼ਾਮ ਨੂੰ ਇਕੱਠੇ ਇਕੱਠੇ। ਇਹਦਾ ਸਾਧੂ ਸਿੰਘ ਧਾਮੂ ਦੇ ਨਾਵਲ ਮਲੂਕਾ ਵਿੱਚ ਬੜਾ ਸੋਹਣਾ ਜ਼ਿਕਰ ਆ।
ਕਿਉਂਕਿ ਉਹਦੇ ਜ਼ਿਕਰ ਉਹਨੇ ਬਹੁਤ ਸ਼ਾਨਦਾਰ ਕੀਤਾ, ਕਿਉਂਕਿ ਉਹ ਇਹਨਾਂ ਦੇ ਵਿੱਚ ਰਿਹਾ ਤੇ ਉਹ ਇਹ ਯੰਗ ਬੰਦਾ ਸੀ, ਤਾਂ ਉਹ ਸਾਰੇ ਜਣੇ ਉਹਦੀ ਬਹੁਤ ਕਦਰ ਬਹੁਤ ਕਰਦੇ ਸੀ। ਉਹਨਾਂ ਨੂੰ ਦਿਸਦਾ ਸੀ ਵੀ ਇਹਦੇ 'ਚ ਕੁਛ ਹੈ ਗੱਲ।
ਉਹਨਾਂ ਦੀ ਗੱਲਬਾਤ ਵੀ ਗਾਹਾਂ ਕਰ ਦਿੰਦਾ ਸੀ, ਉਹ ਬਾਤ ਕਰਾਉਂਦਾ ਸੀ।
ਉਹ ਸਾਰਾ ਕਰਦਾ ਸੀ ਟਰਾਂਸਲੇਸ਼ਨ। ਉਹ ਫਿਰ ਉਹ ਜਿਹੜਾ ਉਹ ਨਾਵਲ ਲਿਖਿਆ ਬਾਅਦ ਚ, ਬਾਅਦ ਤੋਂ ਫਿਰ ਤਰੱਕੀ ਬਹੁਤ ਕੀਤੀ ਨਾ, ਡਾਕਟਰੇਟ ਕਰ ਲਈ, ਬਹੁਤ ਪੜ੍ਹ ਲਿਖ ਗਿਆ ਸੀ, ਜਨੇਵੇ ਚਲੇ ਗਿਆ। ਉਹਨੂੰ ਇੰਗਲਿਸ਼ 'ਚ ਲਿਖਿਆ ਸੀ ਤਾਂ ਉਹਦਾ ਨਹੀਂ ਸਾਧੂ ਸੋਹਣੀ ਸਾਰਿਆਂ ਨੇ ਰਲ ਕੇ ਉਹਦਾ ਤਰਜਮਾ ਕੀਤਾ।
ਹਾਂਜੀ, ਬਿਲਕੁਲ।
ਉਹ ਫਿਰ ਉਹ ਬੜੇ ਨਾ ਭਾਵੁਕਤਾ ਚ ਉਹਨਾਂ ਦੇ ਜਿਹੜੇ ਉਹ ਉਹਨਾਂ ਜਿੱਦਾਂ ਉਹ ਲੋਕ ਸੋਚਦੇ ਸੀ ਨਾ, ਉਹ ਉਹਨ ਫਿਰ ਉਹਦੇ ਚ ਲਿਖਿਆ। ਉਹ ਮੈਂ ਤੁਹਾਨੂੰ ਨਾ ਉਹ ਜਿੱਦਾਂ ਲਿਖਿਆ, ਉਹ ਕਹਿੰਦੇ, ਮਲੂਕਿਆ ਤੂੰ ਅਗਾਂਹ ਪੜ੍ਹੀਂ, ਸਾਡੇ ਵਾਂਗ ਮਿੱਲਾਂ 'ਚ ਨਾ ਫਸਿਆ ਰਹੀਂ। ਇੱਥੇ ਜਿਹੜਾ ਬੂਰਾ ਤੁਹਾਡੀਆਂ ਪੱਗਾਂ 'ਚ ਡਿੱਗਦਾ, ਉਹ ਤੁਹਾਡੇ ਦਿਮਾਗ 'ਚ ਚੱਲ ਜਾਂਦਾ। ਉਹਨੂੰ ਕਹਿੰਦੇ,
ਹਾਂ ਹਾਂ
ਤੂੰ ਪੜ੍ਹ ਕੇ ਲਿਖਣਾ ਸਿੱਖੀਂ ਤੇ ਫਿਰ ਸਾਡੀ ਕਹਾਣੀ ਲਿਖੀਂ। ਜਿਸ ਤਰ੍ਹਾਂ ਤੂੰ ਇੱਥੇ ਆਪਣੇ ਸਾਨੂੰ ਅੱਖੀਂ ਵੇਖਿਆ, ਬਿਲਕੁਲ ਉਸੇ ਤਰ੍ਹਾਂ ਲਿਖੀਂ। ਸਾਡੀ ਕਹਾਣੀ ਇਸ ਤਰ੍ਹਾਂ ਕਹੀਂ ਜਿਸ ਤਰ੍ਹਾਂ ਤੂੰ ਸਾਨੂੰ ਗੱਲਾਂ ਕਰਦਿਆਂ ਨੂੰ ਦੇਖਿਆ ਹੈ।
ਔਰ ਉਹਨੇ ਬਿਲਕੁਲ ਉਸੇ ਤਰ੍ਹਾਂ ਹੀ ਉਹ ਕਹਾਣੀ ਉਹ ਉਹਦੇ ਵਿੱਚ ਕਹੀ ਆ।
ਤੇ ਫਿਰ ਉਹ ਇੱਕ ਹੋਰ ਕਹਿੰਦਾ ਉਹਨੂੰ, ਲਿਖੀਂ, ਅਸੀਂ ਕੋਈ ਅਜਿਹਾ ਵਾਰ ਨਹੀਂ ਸਹਿਆ ਜਿਸ ਦਾ ਅਸੀਂ ਮੋੜਵਾਂ ਜਵਾਬ ਨਾ ਦਿੱਤਾ ਹੋਵੇ।
ਕੀ ਬਾਤ ਆ, ਕੀ ਬਾਤ ਆ।
ਲਿਖੀਂ ਕਿ ਅਸੀਂ ਹਿੰਦੁਸਤਾਨ ਲਈ ਨਿਰੀਆਂ ਗੱਲਾਂ ਬਾਤਾਂ ਨਹੀਂ ਕੀਤੀਆਂ, ਸਗੋਂ ਹੱਥਾਂ ਵਿੱਚ ਹਥਿਆਰ ਫੜ ਕੇ ਖੜੇ ਹੋਏ। ਅਸੀਂ ਉਸ ਸਮੇਂ ਆਜ਼ਾਦੀ ਲਈ ਲੜੇ ਜਦੋਂ ਸਾਰਾ ਹਿੰਦੁਸਤਾਨ ਗੁਲਾਮੀ ਦੀਆਂ ਜੰਜੀਰਾਂ ਨੂੰ ਛਾਤੀ ਨਾਲ ਲਾਈ ਬੈਠਾ ਸੀ ਤੇ ਉਸ ਦੇ ਨੇਤਾ ਛੋਟੇ-ਛੋਟੇ ਸੁਧਾਰਾਂ ਦੀ ਭੀਖ ਮੰਗਦੇ ਸਨ। ਅਸੀਂ ਦੇਸ਼ ਦੀ ਜਾਗਰਤੀ ਲਈ ਯਕੀਨ ਨਾਲ ਕੰਮ ਕੀਤਾ। ਹਨੇਰੇ ਵਿੱਚ ਸਾਨੂੰ ਰੋਸ਼ਨੀ ਦਾ ਯਕੀਨ ਸੀ। ਮਲੂਕਿਆ ਇਹ ਸਭ ਲਿਖੀਂ, ਆਪਣੇ ਖੌਲ ਦੇ ਖੂਨ ਨਾਲ ਲਿਖੀਂ।
ਕੀ ਬਾਤ।
ਅਸੀਂ ਉਦੋਂ ਮਰ ਮਿਟ ਗਏ ਹੋਵਾਂਗੇ, ਪਰ ਸਾਡੇ ਬੱਚੇ ਇਹ ਕਹਾਣੀ ਮਾਣ ਨਾਲ ਪੜ੍ਹਨਗੇ।
ਸਾਰਾ ਭਾਰਤ ਵਰਸ਼ ਸਾਨੂੰ ਪੜ੍ਹੇਗਾ ਤੇ ਯਾਦ ਰੱਖੇਗਾ। ਇਹ ਗੱਲਾਂ ਉਲੀਕੀਆਂ ਆ।
ਔਰ ਅੱਜ ਸੱਚ ਹੋ ਰਹੀਆਂ ਨੇ। ਅੱਜ ਉਹ ਅਸੀਂ ਯਾਦ ਉਹਨਾਂ ਨੂੰ ਕਰ ਰਹੇ ਹਾਂ।
ਕਰ ਰਹੇ ਹਾਂ ਅਸੀਂ।
ਇਸ ਤੋਂ ਵੱਡੀ ਸਾਡੀ ਉਹਨਾਂ ਨੂੰ ਕੀ ਸ਼ਰਧਾ ਦਾ ਮਤਲਬ ਹੋ ਸਕਦੀ?
ਇਹ ਜਾਣੀ ਮਲੂਕੇ ਨੇ ਆਪਣੇ ਹੱਥੀਂ ਉੱਥੇ ਜੋ ਦੇਖਿਆ, ਜੋ ਹੰਢਾਇਆ, ਜੋ ਲੋਕਾਂ ਦੀ ਸੋਚ ਸੀ, ਇਹ ਸੋਚ ਸੀ, ਇਸ ਸੋਚ ਦੇ ਨਾਲ ਹੀ ਆਪਣੇ ਲੋਕਾਂ ਨੇ ਇੱਥੇ ਆਪਣੇ ਹੱਕ ਪ੍ਰਾਪਤ ਕੀਤੇ ਆ।
ਮਲੂਕੇ ਨੇ ਔਰ ਇੱਕ ਜਿਹੜੀ ਵੱਡੀ ਚੀਜ਼ ਇਹ ਦੇਖਣ ਵਾਲੀ ਆ ਬਈ ਇਹ ਸਾਰਾ ਕੁਝ ਕਰਨ ਦੇ, ਸਾਰਾ ਕੁਝ ਸਹਿਣ ਦੇ ਬਾਵਜੂਦ ਉਹਨਾਂ ਦਾ ਮੋਰਾਲ ਕਿੰਨਾ ਉੱਚਾ। ਉਹ ਕਹਿਆ ਵੀ ਨਹੀਂ, ਅਸੀਂ ਨਾ ਸਹਾਰਿਆ ਨਾ ਸਹਾਰਾਂਗੇ, ਅਸੀਂ ਉਹਦਾ ਤੋੜਵਾਂ ਜਵਾਬ ਦੇ ਰਹੇ ਹਾਂ।
ਬਿਲਕੁਲ, ਦਿੱਤਾ।
ਦਿੱਤਾ ਵੀ ਆ ਉਹਨਾਂ ਵਿੱਚ। ਮੈਂ ਕਹਿੰਦਾ ਵੀ ਐਸੀ ਜਗ੍ਹਾ ਤੇ ਇਸ ਤਰ੍ਹਾਂ ਦਬਾਏ ਹੋਏ ਬੰਦੇ ਹੋਣ, ਪਰ ਫਿਰ ਵੀ ਇੰਨਾ ਉਹਨਾਂ ਦੇ ਅੰਦਰ ਹੌਸਲਾ, ਮੇਰੇ ਖਿਆਲ ਆ ਸਾਡੇ ਲਈ ਤਾਂ ਇਦੋਂ ਵੱਡਾ ਰਾਹ ਦਸੇਰਾ ਕੀ ਹੋ ਸਕਦਾ ਹੈਗਾ।
ਉਸ ਵੇਲੇ ਇਹ ਲੋਕ ਜਿੱਦਾਂ ਹੁਣ ਜਿਹੜੇ ਇਹ ਲੋਕਾਂ ਨੇ ਜਦੋਂ ਇਹਨੀ ਹੌਸਲਾ ਨਹੀਂ ਛੱਡਿਆ, ਤੇ ਜਿਹੜੇ ਇੱਥੇ ਦੇ ਹਾਕਮ ਸੀ ਉਹਨੇ ਵੀ ਨਹੀਂ ਛੱਡਿਆ ਵੀ ਇਹਨਾਂ ਨੂੰ ਬਿਲਕੁਲ ਇਹਨਾਂ ਦਾ ਖੁਰਾ ਖੋਜ ਮਿਟਾਉਣ ਲਈ ਵੀ ਇਹਨਾਂ ਨੂੰ ਇੱਥੋਂ ਕੱਢ ਦਿਓ। ਇੱਕ ਸਿਚੁਏਸ਼ਨ ਇਦਾਂ ਦੀ ਪੈਦਾ ਹੋਈ ਜਦੋਂ ਹਾਂਡਰਸ ਦੀ ਘਟਨਾ ਜਿਹਨੂੰ ਕਹਿੰਦੇ ਆ।
ਬਿਲਕੁਲ, ਉਹ ਆਪਣੇ ਬੰਦੇ, ਆਪਣਾ ਵਫਦ ਗਿਆ ਉੱਥੇ।
ਹਾਂ, ਵਫਦ ਗਿਆ। ਇਹ ਉੱਥੇ ਜਿਹੜਾ ਪ੍ਰੋਫੈਸਰ ਤੇਜਾ ਸਿੰਘ ਦਾ ਰੋਲ ਆ ਉਸ 'ਚ, ਉਹ ਕਿਉਂਕਿ ਬਹੁਤ ਪੜ੍ਹਿਆ ਲਿਖਿਆ ਸੀ।
ਹਾਂ, ਬਿਲਕੁਲ ਸੀ।
ਤੇ ਉਹ ਇਹ ਪੜ੍ਹਾਈ ਕਰਦਾ ਇੰਗਲੈਂਡ ਚੋਂ ਆਇਆ ਸੀ, PhD ਦੇ ਕੁਝ ਉਹਨੂੰ ਕੀਤੇ ਵੀ ਸੀ ਤੇ ਪਾਰਟ ਕਈ ਰਹਿੰਦੇ ਸੀ। ਉਹਨ ਆਪਣੇ ਲੋਕਾਂ ਨੂੰ ਸਮਝਾਇਆ। ਉਹ ਦੇਖੋ, ਇਹ ਵੀ ਇਹਦੇ ਨਾਲ ਵੀ ਇੱਕ ਕਹਾਣੀ ਆ। ਉਹ ਤੇਜਾ ਸਿੰਘ, ਪ੍ਰੋਫੈਸਰ ਤੇਜਾ ਸਿੰਘ ਕਾਫੀ ਪਰਿਵਾਰ ਨਾਲ ਇੱਧਰ ਆਇਆ ਸੀ। ਉਹ ਕਿਤੇ ਅਮਰੀਕਾ ਜਦੋਂ ਤਾਰਕਨਾਥ ਨੂੰ ਇੱਥੋਂ ਕੱਢ ਦਿੱਤਾ ਨਾ ਕੈਨੇਡਾ 'ਚ, ਉਹ ਫਿਰ ਸਿਆਟਲ ਚਲ ਗਿਆ ਸੀ। ਸਿਆਟਲ ਜਾ ਕੇ ਉਹਨੇ ਆਪਣੇ ਲੋਕਾਂ ਦੀ ਬਹੁਤ ਮਦਦ ਕੀਤੀ। ਮਗਰ ਤੱਕ ਉਹ ਰੇਲ ਗੱਡੀ 'ਚ ਕਿਤੇ ਫਿਰਦਾ ਤੋਂ ਜਾਂਦੇ ਇੱਕ ਥਾਂ ਮਿਲ ਗਏ। ਤਾਰਕਨਾਥ ਉਹਨੂੰ ਕਹਿੰਦਾ ਵੀ ਤੇਜਾ ਸਿੰਘ, ਵੀ ਤੂੰ ਇੱਧਰ ਸੈਰਾਂ ਕਰਨ ਡਿਆ, ਤੇਰੇ ਉਹ ਜਿਹੜੇ ਭਾਈ ਆ ਉੱਥੇ ਵੈਨਕੂਵਰ 'ਚ ਬੈਠੇ, ਉਹਨਾਂ ਨੂੰ ਤਾਂ ਕੱਢਣ ਦੀਆਂ ਤਿਆਰੀਆਂ ਹੋ ਰਹੀਆਂ। ਇਹ ਫਿਰ ਆਇਆ, ਆ ਕੇ ਇਹਨੇ ਗਾਈਡ ਕੀਤਾ ਲੋਕਾਂ ਨੂੰ।
ਲੋਕਾਂ ਨੂੰ।
ਗੁਰਦੁਆਰੇ ਇਕੱਠ ਹੋਇਆ। ਇਹ ਹਾਪਕਨ ਇਹਨੇ ਸਾਰਿਆਂ ਨੇ, ਜਿਹੜਾ ਹਾਰਕਨ ਸੀ ਉੱਪਰਲਾ ਮਿਨਿਸਟਰ, ਉਹਨੇ ਸਾਰਿਆਂ ਨੇ ਤਿਆਰੀ ਕੀਤੀ ਸੀ, ਝੂਠੇ ਬਹਾਨੇ ਲਾਇਓ ਜੀ, ਇਹ ਭੁੱਖੇ ਮਰਦੇ ਆ, ਇਹ ਅਨਇੰਪਲੋਇਮੈਂਟ ਬਹੁਤ ਆ, ਇਹਨਾਂ ਨੂੰ ਇੱਥੇ ਦਾ ਮੌਸਮ ਨਹੀਂ, ਇਹ ਠਰੂ ਠਰੂ ਕਰਦੇ ਆ, ਫਲਾਨੇ ਧਮਕੜੇ। ਉਹ ਗਲਤ ਸਾਰਾ ਪ੍ਰਚਾਰ ਕਰਕੇ ਨਾ ਉਹਨੇ ਬਰਤਾਨੀਆ ਨੂੰ ਵੀ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਹੱਕ 'ਚ ਕਰਕੇ ਉਹਨੇ ਇਹ ਹਿਸਾਬ ਲਾਇਆ ਵੀ ਜਿੰਨੇ ਕੁ ਹੈਗੇ ਇੱਥੇ ਇਹਨਾਂ ਨੂੰ ਕੱਢ ਦਿਓ, ਤਾਂ ਗਾਹਾਂ ਨੂੰ ਖਤਮ ਕਹਾਣੀ।
ਕਰ ਦਿਓ, ਖਤਮ।
ਜਹਾਜ਼ ਵੀ ਮੰਗਾ ਲਿਆ ਜਿਹੜਾ ਡੰਗਰ ਢੋਣ ਵਾਲਾ, 800 ਬੰਦਾ ਬਿਠਾਲਣੇ ਵਾਲਾ।
ਜਿਹੜਾ ਜਦੋਂ ਆਪਣੇ ਸ਼ਹੀਦ ਮੇਵਾ ਸਿੰਘ ਹੋਰਾਂ ਨੇ ਹਪਕਿੰਸਨ ਨੂੰ ਉਹਨੂੰ ਮਾਰਿਆ ਹੈਗਾ, ਮੇਰਾ ਖਿਆਲ ਇਸ ਚੀਜ਼ ਦਾ ਆਪਣੇ ਲੋਕਾਂ ਦਾ ਮੋਰਾਲ ਉੱਚਾ ਕਰਨ ਤੇ ਗੋਰਿਆਂ ਦਾ ਡੇਗਣ ਦੇ ਵਿੱਚ ਇਹਦਾ ਬਹੁਤ ਵੱਡਾ ਮਹੱਤਵਪੂਰਨ ਰੋਲ ਹੈਗਾ।
ਉਹਦੇ 'ਚ ਦੇਖੋ ਗੱਲ ਇੱਦਾਂ ਵੀ ਮੇਵਾ ਸੋਂ ਜਿਹੜਾ ਸੀਗਾ ਨਾ, ਮੇਵਾ ਸੋਂ ਵਿਚਾਲੇ ਲਿੰਕ ਸੀਗਾ ਲੀਡਰਾਂ ਦੇ, ਤਾਂ ਥੱਲੇ ਦਾ ਜਿਹੜੀ ਆਮ ਲੋਕ ਸੀ ਨਾ, ਉਹਨਾਂ ਦੇ ਵਿਚਾਲੇ ਲਿੰਕ ਸੀ। ਤੁਸੀਂ ਦੇਖੋ ਵੀ ਕੋਈ ਵੀ ਉਗਰਾਹੀ ਹੋਈ ਆ, ਪੈਸੇ ਇਕੱਠੇ ਕਰਨੇ ਆ ਕਿਸੇ ਮੁਹਿੰਮ ਲਈ, ਕੋਈ ਕੰਮ ਕਰਨਾ, ਕੋਈ ਸੁਨੇਹਾ ਦੇਣਾ, ਉਹ ਮੇਵਾ ਸੋਂ ਸਭ ਤੋਂ ਮੋਹਰੇ ਰਹਿੰਦਾ ਸੀ। ਬੜਾ ਹੀ ਉਹ ਸੰਜੀਦਾ ਕਿਸਮ ਦਾ ਪਰਸਨੈਲਿਟੀ ਸੀ।
ਜਿਹੜਾ ਮੇਰਾ ਪੁਆਇੰਟ ਇਹ ਆ ਵੀ ਜੇ ਕਿਤੇ ਹਪਕਿਨਸਨ ਹੋਰ ਲੰਬਾ ਸਮਾਂ ਜਿਉਂਦਾ ਰਹਿ ਜਾਂਦਾ, ਉਹਨੇ ਸਾਨੂੰ ਬਹੁਤ ਨੁਕਸਾਨ ਪਹੁੰਚਾਉਣਾ ਸੀ।
ਹਾਂ ਬਿਲਕੁਲ।
ਮੇਰਾ ਖਿਆਲ ਆ ਉਹਨੂੰ ਉਸ ਵੇਲੇ ਉਹਦਾ ਖਾਤਮਾ ਕਰ ਦੇਣਾ ਇੱਕ ਤਰ੍ਹਾਂ ਦਾ ਉਹਦੀ ਸੋਚ ਦਾ ਖਾਤਮਾ ਕਰਨਾ ਸੀਗਾ।
ਉਹਦੇ 'ਚ ਅਸੀਂ ਜਦੋਂ ਭਾਈ ਭਾਗ ਸਿੰਘ ਤਾਂ ਭਾਈ ਬਦਨ ਸਿੰਘ ਦੀ ਸ਼ਹਾਦਤ ਹੁੰਦੀ ਆ, ਉੱਥੇ ਗੋਲੀਆਂ ਚਲਾ ਕੇ ਜਦੋਂ ਉਹਨਾਂ ਨੂੰ ਸ਼ਹੀਦ ਕਰਤਾ,
ਬਿਲਕੁਲ ਬਿਲਕੁਲ। ਹਾਂ ਹਾਂ।
ਆਪਾਂ ਨੂੰ ਇਹ ਵੀ ਦੇਖਣਾ ਪੈਣਾ ਵੀ ਭਾਈ ਭਾਗ ਸਿੰਘ ਦੀ ਜਿਹੜੀ ਵਾਈਫ ਸੀ ਨਾ ਬੀਬੀ ਹਰਨਾਮ ਕੌਰ, ਉਹ ਸਾਲ ਪਹਿਲਾਂ ਇੱਕ ਛੋਟੀ ਬੱਚੀ ਨੂੰ ਜਨਮ ਦੇ ਕੇ ਨਾ ਉਹਦੀ ਡੈਥ ਹੋ ਗਈ ਸੀ ਉਸ ਅਵਸਥਾ 'ਚ।
ਹੂੰ
ਤੇ ਜਦੋਂ ਭਾਈ ਭਾਗ ਸਿੰਘ ਦੀ ਸ਼ਹਾਦਤ ਹੁੰਦੀ ਆ, ਫਿਰ ਬੱਚੇ ਜਿਹੜੇ ਅਨਾਥ ਹੋ ਗਏ।
ਹੂੰ।
ਮੇਵਾ ਸਿੰਘ ਤੋਂ ਉਹ ਝੱਲਿਆ ਨਹੀਂ ਗਿਆ, ਉਹ ਝੱਲਿਆ ਨਹੀਂ ਗਿਆ ਉਹਨੂੰ, ਕਿਉਂਕਿ ਬੇਲਾ ਸੋਂ ਨੇ ਹਾਪਕਿਨਸਨ ਦੀ ਤਾਂ ਸਰਕਾਰੀ ਮਸ਼ੀਨਰੀ ਦੀ ਸਲਾਹ ਤੋਂ ਬਗੈਰ ਨਹੀਂ ਇਹ ਉਹਨਾਂ ਦਾ ਮਰਡਰ ਕੀਤਾ।
ਹਾਂ ਹਾਂ। ਬਿਲਕੁਲ ਬਿਲਕੁਲ। ਉਹ ਪਿੱਠ ਤੇ ਉਹੀ ਸੀਗੇ।
ਤੇ ਉਹਦੇ ਲਈ ਮੇਵਾ ਸਿੰਘ ਦਾ ਕੋਈ ਜਾਤੀ ਮਫਾਦ ਨਹੀਂ ਸੀ, ਬਿਲਕੁਲ ਨਹੀਂ ਸੀ।
ਨਾ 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 ਨਾ।
ਉਹਨੇ ਜਿਹੜਾ ਕੀਤਾ ਭਾਈਚਾਰੇ ਲਈ ਕੀਤਾ। ਇਸ ਕਰਕੇ ਉਹਦੇ ਨਾਲ ਜਿਹੜਾ ਹਾਪਕਿਨਸਨ ਆ, ਹਾਪਕਿਨਸਨ ਤਾਂ ਇੱਕ ਸਰਕਾਰ ਦਾ ਮੋਹਰਾ ਸੀ।
ਮੋਹਰਾ ਸੀਗਾ,
ਉਹ ਤਾਂ ਤੇਹਾਂ ਸਰਕਾਰਾਂ ਨੂੰ, ਅਮਰੀਕਾ ਨੂੰ, ਇੰਗਲੈਂਡ ਨੂੰ, ਇੰਡੀਆ ਨੂੰ, ਸਾਰਿਆਂ ਨੂੰ।
ਪਰ ਬੜਾ ਸ਼ਰਾਰਤੀ ਸੀ, ਡੈਮੇਜਿੰਗ ਸੀਗਾ ਬਹੁਤ।
ਬਹੁਤ ਉਹ ਇੱਦਾਂ ਸੀਗਾ ਨਾ ਵੀ ਉਹ ਅੰਗਰੇਜ਼ ਪੇ ਦਾ ਤਾਂ ਪੰਜਾਬਣ ਮਾਂ ਦਾ ਪੁੱਤ ਸੀ।
ਹੂੰ
ਉਹਨੂੰ ਉਹ ਹਿੰਦੀ ਫਲੂਐਂਟ ਬੋਲ ਲੈਂਦਾ ਸੀ, ਪੰਜਾਬੀ ਸਮਝ ਲੈਂਦਾ ਸੀ। ਔਰ ਉਹਨਾਂ ਕਮਿਊਨਿਟੀ ਦੇ ਵਿੱਚ ਇੱਕ ਧੜਾ ਬਣਾਇਆ ਸੀ ਬੇਲਾ ਸੋ ਜੈਨ ਦੀ ਅਗਵਾਈ 'ਚ। ਉਹ ਲੋਕ ਜਿਹੜਾ ਬੇਲਾ ਸੋ ਆ, ਉਹ ਸਰਕਾਰੀ ਕਾਗਜ਼ਾਂ 'ਚ ਤਨਖਾਹ ਲੈਂਦਾ ਸੀ 40-50 ਰੁਪਏ ਉਸ ਵੇਲੇ, ਜਿੰਨੇ ਵੀ ਇੱਥੇ ਦੇ ਹੋ ਗਏ ਉਹਦੇ ਬਾਰੇ, ਕਿਉਂਕਿ ਉਹ ਅਸੀਂ ਉਹਨੂੰ ਗਦਾਰਾਂ ਦਾ ਧੜਾ ਕਹਿੰਦੇ ਹਾਂ।
ਹੂੰ। ਅੱਛਾ, ਟਾਊਟ ਜਿਵੇਂ ਹੁੰਦੇ ਆ, ਟਾਊਟਾਂ ਵਾਲੀ ਗੱਲ, ਗਦਾਰਾਂ ਦਾ ਥੋੜਾ। ਹਾਂ
ਇਹ ਸੀ ਦੇਸ਼ ਭਗਤਾਂ ਦਾ ਧੜਾ, ਇੱਕ ਗਦਾਰਾਂ ਦਾ ਇੱਕ ਧੜਾ ਹੋਰ ਸੀ।
ਹਾਂ
ਉਹਦੇ 'ਚ ਵੀ ਥੋੜ੍ਹੇ ਜਿਹੇ ਬੰਦੇ ਸੀਗੇ, ਉਹ ਸਰਕਾਰਾਂ ਦੇ ਤਾਂ ਖਿਲਾਫ ਸੀ ਰੇਸਿਜ਼ਮ ਦੇ, ਪਰ ਉਹ ਹਰੇਕ ਐਂਗਲ ਨੂੰ ਧਾਰਮਿਕ ਐਂਗਲ ਤੋਂ ਦੇਖਦੇ ਸੀ।
ਹਾਂ। ਅੱਛਾ।
ਉਹਨਾਂ ਦੀ ਕੋਈ ਬਾਹਲੀ ਨਹੀਂ ਸੀ ਚੱਲਦੀ।
ਹਾਂ ਹਾਂ।
ਚਲੋ ਉਹਦੇ ਨੂੰ ਆਪਾਂ ਛੱਡ ਦਿੰਦੇ। ਹੁਣ ਇਹ 'ਚ ਦੇਖ ਕੇ ਜਦੋਂ ਇਹ ਸਾਰੀ ਸਿਚੁਏਸ਼ਨ ਪੈਦਾ ਹੁੰਦੀ ਆ, ਫਿਰ ਇਹ ਨਹੀਂ ਜਿਹੜਾ ਅਖਬਾਰ ਸੀ ਨਾ ਸਵਦੇਸ਼ ਸੇਵਕ, ਇਹ ਫਿਰ ਬਜਾਏ ਇਹਦੇ ਇਹ ਪ੍ਰਚਾਰ ਨਹੀਂ ਸੀ ਪੂਰਾ ਹੁੰਦਾ, ਇਹ ਫਿਰ ਡੇਰਿਆਂ 'ਚ ਜਾ ਕੇ ਪੜ੍ਹਨਾ ਸ਼ੁਰੂ ਹੋ ਗਿਆ। ਡੇਰਿਆਂ ਦਾ ਮਤਲਬ ਇਹ ਵੀ ਜਿਹੜੇ ਬੰਕ ਹਾਊਸ ਸੀ ਨਾ, ਜਿੰਨੀਆਂ ਮਿੱਲਾਂ ਸੀਗੀਆਂ ਉਹਨਾਂ ਦੇ ਵਿੱਚ ਲੋਕਾਂ ਨੇ ਗੁਰਦੁਆਰੇ ਵੀ ਬਣਾਏ ਸੀ।
ਮਿੱਲਾਂ ਦੇ ਵਿੱਚ, ਉਹ ਠੀਕ ਆ।
ਇਹ ਗੁਰੂ ਗ੍ਰੰਥ ਸਾਹਿਬ ਦੀ ਬੀੜ ਰੱਖੀ ਹੋਈ ਸੀ ਤੇ ਉੱਥੇ ਵੀ ਹੋਣਾ।
ਹੂੰ ਹੂੰ
ਫਿਰ ਜਿਹੜੇ ਹਫ਼ਤਾਵਾਰੀ ਦੀਵਾਨ ਲੱਗਦੇ ਸੀ
ਉੱਥੇ
ਜਾਣੀ ਦੇਖੋ ਲੋਕ ਤੁਰ ਕੇ ਜਾਂਦੇ ਸੀ ਨਿਊ ਵੈਸਟ ਤੋਂ ਰੇਲਵੇ ਲਾਈਨ ਦੇ ਨਾਲ ਨਾਲ ਜਾ ਕੇ ਸੈਕਿੰਡ ਐਵਨਿਊ ਵਾਲੇ ਗੁਰਦੁਆਰੇ ਨੂੰ ਐਤਵਾਰ ਦੇ ਦੀਵਾਨ 'ਚ, ਉੱਥੇ ਫਿਰ ਪੇਪਰ ਪੜ੍ਹਿਆ ਜਾਂਦਾ ਸੀ।
ਹੂੰ ਹੂੰ ਇਹ ਬਾਕੀ ਆਪਣਾ ਮੈਨੂੰ ਫੇਰ ਲੱਗਦਾ ਵੀ ਟਾਈਮ ਆਪਣਾ ਉਹੀ ਹੋ ਜਾਣੀ ਹੈ ਗੱਲਬਾਤ। ਜਿਹੜਾ ਸੈਕਿੰਡ ਐਵਨਿਊ ਵਾਲਾ ਗੁਰਦੁਆਰਾ ਸੀਗਾ, ਤੁਸੀਂ ਇਹਦੇ ਵਿੱਚ ਬੜਾ ਸੋਹਣੀ ਗੱਲ ਕਹੀ ਹੈ, ਮੈਨੂੰ ਚੰਗਾ ਲੱਗਿਆ, ਤੁਸੀਂ ਆਪਣੀ ਟਿੱਪਣੀ ਵੀ ਉੱਥੇ ਦਿੱਤੀ ਆ।
ਹਾਂ,
ਬਹੁਤ ਸਾਰੇ ਲੋਕ ਅੱਜ ਵੀ ਕਹਿੰਦੇ ਆ ਵੀ ਸੈਕਿੰਡ ਐਵਨਿਊ ਵਾਲਾ ਜਿਹੜਾ ਗੁਰਦੁਆਰਾ ਉਹ ਵੇਚਣਾ ਗਲਤੀ ਸੀਗੀ, ਤੇ ਉਸ ਤੋਂ ਬਾਅਦ ਪਰ ਇੱਕ ਗੱਲ ਜ਼ਰੂਰ ਆ ਵੀ ਹੁਣ ਜਿਵੇਂ ਉਹ ਜਗ੍ਹਾ ਆਪਾਂ ਸਾਰੇ ਧਿਆਨ ਲਾ ਕੇ ਸੋਚੋ ਵੀ ਉੱਥੇ ਗੁਰਦੁਆਰਾ ਅੱਜ ਕੱਲ੍ਹ ਸੋਚਿਆ ਵੀ ਨਹੀਂ ਜਾ ਸਕਦਾ ਹੈਗਾ। ਜਿਹੜੀ ਇੱਥੇ ਰੌਸ ਵਾਲੀ ਜਗ੍ਹਾ 'ਤੇ ਗੁਰਦੁਆਰਾ ਲਿਆਉਣਾ ਮੇਰਾ ਖਿਆਲ ਬਹੁਤ ਵੱਡਾ ਅਕਲਮੰਦ ਬੰਦਿਆਂ ਦਾ ਇੱਕ ਫੈਸਲਾ ਸੀਗਾ। ਇਹਦੇ ਬਾਰੇ ਵਿੱਚ ਤੁਸੀਂ ਕਾਫੀ ਇੱਕ ਪੂਰਾ ਚੈਪਟਰ ਲਿਖਿਆ ਸੈਕਿੰਡ ਐਵਨਿਊ ਵਾਲਾ ਗੁਰਦੁਆਰਾ ਵੀ ਉਹਨੂੰ ਇੱਕ ਮੋਨੂਮੈਂਟ ਦੇ ਤੌਰ 'ਤੇ ਰੱਖਿਆ ਜਾ ਸਕਦਾ ਸੀ, ਜਾਂ ਉਸ ਵੇਲੇ ਦੇ ਲੋਕਾਂ ਨੂੰ ਜਾਂ ਤਾਂ ਉਹਨਾਂ ਨੇ ਇਸ ਦੂਰ ਤੱਕ ਸੋਚਿਆ ਹੀ ਨਹੀਂ, ਜਾਂ ਉਹਨੂੰ ਆਪਣਾ ਵੇਚਣ ਦਾ ਜਿਹੜਾ ਇਹ ਕਿਵੇਂ ਸਬੱਬ ਬਣਿਆ।
ਉਹਦਾ ਇੱਦਾਂ ਦੇਖੋ ਗੱਲ ਇਹ ਆ ਵੀ ਉਹ ਗੁਰਦੁਆਰਾ ਰੱਖਣਾ ਚਾਹੀਦਾ ਸੀ, ਉਹਦੇ ਬਾਰੇ ਤਾਂ ਮੈਂ ਇਹਦੇ 'ਚ
ਹਾਂ, ਆਪਾਂ ਚਾਹੇ ਕੁਛ ਵੀ ਆ, ਉਹ ਇੱਕ ਮੋਨੂਮੈਂਟ ਦੇ ਤੌਰ 'ਤੇ।
ਪਰ ਜਿਹੜਾ ਉਹਨਾਂ 'ਤੇ ਇਹ ਦੋਸ਼ ਲਾਉਣਾ ਉਸ ਵੇਲੇ ਦੇ ਆਗੂਆਂ 'ਤੇ ਵੀ ਉਹ ਨਹੀਂ, ਕਈ ਲੋਕ ਤਾਂ ਉਹਨਾਂ ਨੂੰ ਗਦਾਰ ਕਹਿੰਦੇ, ਕੋਈ ਕੁਛ ਕਹਿੰਦੇ, ਮੈਂ ਉਹਦੇ ਨਾਲ ਸਹਿਮਤ ਨਹੀਂ।
ਹੂੰ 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 ਨਹੀਂ, ਉਹ ਮੇਰੇ ਖਿਆਲ ਉਹਨਾਂ ਨੇ ਇੰਨੀ ਦੂਰੀ ਤੱਕ ਸੋਚਿਆ ਹੀ ਨਹੀਂ।
ਉਹ ਮੈਂ ਕਿਉਂਕਿ ਮੇਰੀ ਮਨਜੀਤ ਢਿੱਲੋਂ ਨਾਲ ਇੰਟਰਵਿਊ ਹੋਈ ਆ, ਮਨਜੀਤ ਢਿੱਲੋਂ ਉਸ ਵੇਲੇ ਨਾਲ ਸੀਗਾ, ਕਿਉਂਕਿ ਉਹ 1948-49 'ਚ ਆਇਆ।
ਤੁਸੀਂ ਵੀ ਜੋ ਟਿੱਪਣੀ ਕਰੀ ਆ। ਹਾਂ ਹਾਂ ਹਾਂ
ਉਹਦਾ ਫਾਦਰ ਜਿਹੜਾ ਸੀ ਗੁਰਦੇਵ ਸਿੰਘ, ਉਹ ਵੀ ਸੀਗਾ, ਤੇ ਬਾਬਾ ਜੀ ਨਿਰੰਜਣ ਸੋਹਣੀ, ਉਹ ਤੀਜੀ ਪੁਸ਼ਤ ਆ।
ਹਾਂ
ਉਹਨਾਂ ਨਾਲ ਵੀ ਮੈਂ ਗੱਲਬਾਤ ਕੀਤੀ, ਉਹ ਕਹਿੰਦੇ ਵੀ ਅਸੀਂ ਇਸ ਗੱਲ ਲਈ ਸੋਚਿਆ ਹੀ ਨਹੀਂ।
ਹਾਂ
ਉਸ ਵੇਲੇ ਇਹਨਾਂ ਨੂੰ ਇਹ ਸੀਗਾ ਵੀ ਜਿਹੜੀ ਸਾਡੀ ਗਾਹਾਂ ਦੀ ਜਨਰੇਸ਼ਨ ਆ ਨਾ, ਉਹ ਵੀ ਚਾਹੁੰਦੀ ਆ ਵੀ ਸਾਡਾ ਵੀ ਜਿਹੜਾ ਪਲੇਸ ਹੋਵੇ ਬਹੁਤ ਵਧੀਆ ਹੋਵੇ।
ਹਾਂ ਵਧੀਆ ਹੋ ਗਿਆ।
ਇਹ ਕਿਸੇ ਵੇਲੇ ਸਾਡਾ ਜਿਹੜਾ ਗੁਰਦੁਆਰਾ ਸੀ ਉਹ ਮੋਨੂਮੈਂਟ ਸੀ ਵੈਨਕੂਵਰ ਦਾ।
ਹੂੰ ਹੂੰ
ਇਹ ਪਹਿਲਾਂ ਤਾਂ ਇਹ ਬਣਨ ਨਹੀਂ ਸੀ ਦਿੰਦੇ, ਕਿਉਂਕਿ ਪਟੀਸ਼ਨਾਂ ਕੱਢ ਕੇ ਸਾਰਾ ਸਿਟੀ ਹਾਲ ਨੇ ਚਲੋ ਉਹਨੇ ਕਹਿ ਤਾ ਵੀ ਤੁਸੀਂ ਬਣਾ ਸਕਦੇ ਆ।
ਹੂੰ ਹੂੰ
ਫਿਰ ਜਦੋਂ ਬਣ ਗਿਆ ਉਹ ਇੰਨਾ $15,000 ਉਹ 'ਤੇ ਉਦੋਂ ਲੱਗਾ ਸੀ ਜਦੋਂ ਆਪਣੀ ਡਾਲਰ ਤਨਖਾਹ ਨਹੀਂ ਸੀ ਹੈ, $15,000।
ਹੂੰ ਹਾਂ
ਉਸ ਵੇਲੇ ਜਿਹੜਾ ਟੂਰਿਸਟ ਦੀਆਂ ਫਿਰ ਜਿਹੜੀਆਂ ਟੂਰਿਜ਼ਮ ਦੀਆਂ ਬੱਸਾਂ ਉਹ ਗੁਰਦੁਆਰੇ ਦੇ ਮੂਹਰੇ ਰੋਕ ਕੇ ਖੜ੍ਹ ਕੇ ਜਾਂਦੀਆਂ ਸੀਗੀਆਂ ਵੀ ਇੰਨੀ ਵਧੀਆ ਸੀਗਾ ਉਹ।
ਹਾਂ
ਹੌਲੀ ਹੌਲੀ ਫਿਰ ਉਹ ਡਿਟੀਰੀਓਰੇਟ ਹੋਣ ਲੱਗ ਪਿਆ ਜਦੋਂ ਲੋਕਾਂ ਕੋਲ ਪੈਸੇ ਹੋ ਗਏ, ਬਿਜ਼ਨਸਾਂ ਹੋ ਗਈਆਂ। ਫਿਰ ਜਿਹੜੇ ਲੋਕ ਉਸ ਇਲਾਕੇ ਦੇ ਦੁਆਲੇ ਦੁਆਲੇ ਰਹਿੰਦੇ ਸੀ ਨਾ, ਉਹਨੀ ਫਿਰ ਬੜੇ ਬੜੇ ਆਪਣੇ ਹੋਰ ਮੂਵ ਹੋ ਗਏ ਸਾਊਥ ਵੈਨਕੂਵਰ ਵੱਲ ਨੂੰ।
ਉੱਥੋਂ ਦੂਰੀ ਤੇ ਮੂਵ ਹੋ ਗਏ। ਹਾਂ।
ਉੱਥੇ ਫਿਰ ਆਪਣੀ ਬਾਹਲੀ ਪਾਪੂਲੇਸ਼ਨ ਨਹੀਂ ਰਹੀ।
ਹੂੰ
ਫਿਰ ਉਹ ਏਰੀਆ ਪਹਿਲਾਂ ਆਲੇ ਦੁਆਲੇ, ਪਹਿਲਾਂ ਉੱਥੇ ਆਲੇ ਦੁਆਲੇ ਮਿੱਲਾਂ ਸੀਗੀਆਂ। ਹੁਣ ਤੁਸੀਂ ਬੇਲ ਲੰਬਰ ਸੁਣੀਆਂ ਹੋਣੀਆਂ, ਆਪਾਂ ਨੂੰ ਪਤਾ ਹੀ ਆ ਸਾਰਾ, ਉਹ ਉੱਥੇ ਸੀਗੀ।
ਓਕੇ।
ਇੱਦਾਂ ਦੀਆਂ ਹੋਰ ਬਹੁਤ ਸੀਗੀਆਂ। ਫਿਰ ਉਹ ਹੌਲੀ ਹੌਲੀ ਕਰਕੇ ਨਾ ਉਹ ਇੰਡਸਟਰੀਅਲ ਏਰੀਆ ਜ਼ਿਆਦਾ ਹੋਣ ਲੱਗ ਪਿਆ ਤੇ ਉੱਥੇ ਰਸ਼ ਬਹੁਤ ਹੋਣ ਲੱਗ ਪਿਆ। ਇੱਕ ਗੁਰਦੁਆਰੇ 'ਚ ਪਾਰਕਿੰਗ ਹੈ ਨਹੀਂ ਸੀ, ਦੋ ਚਾਰ ਕਾਰਾਂ ਖੜ੍ਹਦੀਆਂ ਸੀ।
ਹਾਂ, ਬਾਕੀ ਸਾਡੀ ਗਿਣਤੀ ਵੀ ਵੱਧਦੀ ਗਈ।
ਗਿਣਤੀ ਵੀ ਵਧਣ ਲੱਗ ਪਈ।
ਹਾਂ,
ਅੰਦਰ ਜਿਹੜਾ ਹਾਲ ਸੀਗਾ ਉਹ ਵੀ ਨਹੀਂ ਐਡਾ ਸੀਗਾ, ਉਹ 150 ਦੀ ਕਪੈਸਿਟੀ ਵਾਲਾ ਹੀ ਸੀਗਾ।
ਛੋਟਾ ਛੋਟਾ।
ਤੇ ਚਲੋ ਉਹਦੇ 'ਚ ਤਾਂ
ਪਰ ਰੌਸ ਸਟਰੀਟ ਤੇ ਆਉਣਾ ਵੀ ਇੱਕ ਬਹੁਤ ਬੜਾ ਵੱਡਾ ਫੈਸਲਾ ਸੀ,
ਉਹ ਤਾਂ ਦੇਖੋ ਉਹਦੇ 'ਚ ਇਹ ਆ ਵੀ
ਸਿਆਣਾ ਫੈਸਲਾ ਸੀ,
ਉਹ ਮੈਂ ਤਾਂ ਸਮਝਦਾ ਵੀ ਉਹ ਉਸ ਵੇਲੇ ਦੇ ਹਿਸਾਬ ਨਾਲ ਜਿਹੜੀ ਨਵੀਂ ਜਨਰੇਸ਼ਨ ਨੂੰ ਦੱਸਣੇ ਨਾਲ ਵੀ ਉਹ ਚਾਹੁੰਦੇ ਸੀ ਵੀ ਸਾਡਾ ਵੀ ਸਥਾਨ ਇੱਦਾਂ ਵਧੀਆ ਹੋਵੇ ਜਿੱਦਾਂ ਹੋਰਨਾਂ ਦੇ ਆ।
ਬਹੁਤ ਸਿਆਣਾ।
ਫਿਰ ਉਹ ਉਹਦੇ 'ਚ ਨਹੀਂ ਜਿਹੜੀ ਕਮੇਟੀ ਬਣੀ ਆ ਨਾ, ਜਿਹਨੇ ਉਹ ਗੁਰਦੁਆਰਾ ਵੇਚਿਆ, ਜਿਹਨੇ ਉਹ ਗੁਰਦੁਆਰਾ ਇੱਥੇ ਬਣਾਇਆ, ਉਹ ਸਾਰੇ ਖਿਆਲਾਂ ਦੇ ਲੋਕ ਸੀਗੇ ਉਹ 'ਚ।
ਹੂੰ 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 ਹੂੰ
ਉਹਦੇ 'ਚ ਜਿਹੜੇ ਸਿੱਖ ਅਸਲੀ, ਜਿਹੜੇ ਰਵਾਇਤੀ ਸਿੱਖ ਵੀ ਸੀਗੇ ਉਹਦੇ 'ਚ, ਜਿਹੜੇ ਇੱਥੇ ਦੇ ਵਾਂਗੂ ਸੋਚਦੇ ਸੀ ਉਹ ਵੀ ਸੀਗੇ, ਕਲੀਨ ਸ਼ੇਵਨ ਵੀ ਸੀਗੇ।
ਹੂੰ ਮਤਲਬ ਜਿਹੜੇ ਹੂੰ ਹੂੰ
ਉਹ ਜਦੋਂ ਉਹ ਸਾਰਿਆਂ ਨੇ ਸਲਾਹ ਨਾਲ ਵੇਚਿਆ।
ਹਾਂ
ਤੇ ਹੁਣ ਉਹਦੇ 'ਚ ਮੈਂ ਉਹਨਾਂ ਦੇ ਨਾਂ ਤਾਂ ਨਹੀਂ ਕਿਸੇ ਲੈਣਾ ਚਾਹੁੰਦਾ, ਮੈਂ ਉਹ ਸਾਰੇ ਦੇਖੇ ਆ। ਜਿਨ੍ਹਾਂ ਨੂੰ ਲੋਕਾਂ 'ਤੇ ਦੋਸ਼ ਲੱਗਦਾ ਨਾ ਮੈਨੂੰ ਇੱਦਾਂ ਕੀਤਾ, ਉਹ ਫਲਾਨਾ ਕੀਤਾ, ਮੈਂ ਉਹਨਾਂ ਸਾਰਿਆਂ ਨੂੰ ਜਾਣਦਾ। ਉਹ ਬਹੁਤ ਵਧੀਆ ਇਨਸਾਨ ਸੀ ਔਰ ਉਹ ਲੋਕਾਂ ਦੀ ਬਿਹਤਰੀ 'ਤੇ ਸੋਚਣ ਵਾਲੇ ਲੋਕ ਸੀਗੇ। ਉਹ ਜਿਹੜਾ ਗੁਰਦੁਆਰਾ ਨਾ ਉਹ ਤਾਂ ਵੇਚ ਹੋ ਗਿਆ।
ਇਹ ਮੈਂ ਇੱਕ ਹੋਰ ਵੀ ਗੱਲ ਇੱਥੇ ਕਰਨੀ ਚਾਹੁੰਦਾ, ਉਹਨਾਂ ਲੋਕਾਂ ਨੂੰ ਅਸੀਂ ਦੋਸ਼ੀ ਤਾਂ ਕਹਿ ਸਕਦੇ ਹਾਂ ਵੀ ਉਹਨਾਂ ਨੇ ਉਹ ਗੁਰਦੁਆਰਾ ਤਾਂ ਵੇਚ ਦਿੱਤਾ, ਅੱਗੇ ਬਣਾਇਆ ਕੁਛ ਨਹੀਂ, ਪਰ ਉਹਨਾਂ ਲੋਕਾਂ ਨੇ ਉਹ ਵੇਚ ਕੇ ਉਸ ਤੋਂ ਵਧੀਆ ਸਥਾਨ ਬਣਾ ਦਿੱਤਾ। ਪਰ ਇੱਕੋ ਹੀ ਦੋਸ਼ ਉਹਨਾਂ 'ਤੇ ਇਹ ਜਾਂਦਾ ਵੀ ਉਹਨਾਂ ਦੇ ਦਿਮਾਗ 'ਚ ਇਹ ਚੀਜ਼ ਨਹੀਂ ਆਈ ਵੀ ਇਹ ਤਾਂ ਸਾਡਾ ਇਤਿਹਾਸਕ ਮੋਨੂਮੈਂਟ ਆ ਜਿਹਨੂੰ ਸਾਂਭਿਆ ਜਾਣਾ ਚਾਹੀਦਾ ਸੀ। ਉੱਥੇ ਤੱਕ ਮੇਰਾ ਖਿਆਲ ਉਹਨਾਂ ਦੀ ਸੋਚ ਗਈ ਹੀ ਨਹੀਂ।
ਮੇਰੀ ਉਹਨਾਂ ਨਾਲ ਗੱਲਬਾਤ ਵੀ ਹੋਈ ਆ ਨਾ, ਮੈਂ ਉਹਨਾਂ ਨੂੰ ਜਾਣਦਾ ਸੀ ਬਹੁਤ ਸਾਰਿਆਂ ਨੂੰ ਵਿੱਚੋਂ, ਕਿਉਂਕਿ ਮੈਂ ਜਿਨ੍ਹਾਂ ਦੇ ਕੋਲ ਆਇਆ ਉਹਨਾਂ ਦੇ, ਮੈਂ ਆਪਣੇ ਭਾਜੀ ਕੋਲ ਜਿਹਦੇ ਕੋਲ ਆਇਆ, ਉਹ ਇਹਨਾਂ ਸਾਰਿਆਂ ਨੂੰ ਆਉਣ ਜਾਣ ਸੀ ਕਿ ਮੇਰਾ ਇਹਨਾਂ ਨਾਲ ਮੇਲ ਮਿਲਾਪ ਸੀਗਾ।
ਹੂੰ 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 ਹੂੰ
ਉਹ ਕਹਿੰਦੇ ਵੀ ਸੋਚਿਆ ਹੀ ਨਹੀਂ।
ਹਾਂ, ਆਹੀ ਮਤਲਬ ਉਹਨਾਂ ਨੂੰ ਅਸੀਂ ਦੋਸ਼ ਨਾ ਦਈਏ ਇਹ ਚੀਜ਼, ਪਰ ਉਹ ਇਸ ਦੀ ਚੀਜ਼ ਦੀ ਸ਼ਾਬਾਸ਼ੀ ਵੀ ਦਈਏ ਵੀ ਉਹਨਾਂ ਨੇ ਕਿੱਡਾ ਵੱਡਾ ਸਥਾਨ ਸਾਡੇ ਸਾਹਮਣੇ ਬਣਾ ਕੇ ਰੱਖ ਦਿੱਤਾ।
ਫਿਰ ਉਹਨੇ ਉਹ ਜਿਹੜਾ ਉਹ 'ਤੇ ਕਰਜ਼ਾ ਚੱਕਿਆ, ਉਹ ਸਾਰਾ ਆਪਣੇ ਆਪਣੇ ਘਰਾਂ ਤੇ ਚੱਕਿਆ ਸੀ, ਬੈਂਕਾਂ ਤੇ ਪੈਸਾ ਦਿੰਦੀਆਂ ਹੀ ਨਹੀਂ ਸੀ।
ਘਰਾਂ ਤੇ ਚੱਕਿਆ। ਬਿਲਕੁਲ, ਤੁਸੀਂ ਉਹਨਾਂ ਦੇ ਨਾਂ ਦੱਸੇ ਨੇ ਇੱਥੇ ਸਾਰਿਆਂ ਦੇ ਜਿਨ੍ਹਾਂ ਨੇ ਆਪਣੇ ਘਰਾਂ ਦੇ ਚੱਕਿਆ, ਉਹ ਸਾਰਾ ਇਹਦੇ ਵਿੱਚ।
ਮੈਂ ਸਾਰਿਆਂ ਦੇ ਉਹਨਾਂ ਦੇ ਨਾਂ ਦਿੱਤੇ ਆ। ਹਾਂ,
ਮੇਰਾ ਖਿਆਲ ਆ ਵੀ ਇਹ ਮੈਂ ਤੁਹਾਡੀ ਗੱਲ ਵਿੱਚ ਹੀ ਰੱਖ ਕੇ ਸਾਰਿਆਂ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਵੀ ਜਿਹੜੀ ਇਹ ਕਿਤਾਬ ਆ ਨਾ, ਇਹ ਹਰ ਘਰ ਦੇ ਵਿੱਚ ਹੋਣੀ ਚਾਹੀਦੀ ਆ। ਔਰ ਮੈਂ ਤੁਹਾਨੂੰ ਇੱਕ ਬੇਨਤੀ ਇਹ ਵੀ ਕਰੀ ਸੀ ਵੀ ਇਹਦਾ ਇੰਗਲਿਸ਼ ਦੇ ਵਿੱਚ ਤੁਸੀਂ ਦੱਸਿਆ ਵੀ ਇੰਗਲਿਸ਼ ਦੇ ਵਿੱਚ ਆਲਰੇਡੀ ਟਰਾਂਸਲੇਸ਼ਨ ਹੋ ਰਿਹਾ ਹੈਗਾ। ਇਹ ਕਿਤਾਬ ਇੰਗਲਿਸ਼ ਦੇ ਵਿੱਚ ਸਾਡੇ ਆਉਣ ਵਾਲੇ ਜਨਰੇਸ਼ਨਸ ਦੇ ਲਈ ਵੀ ਬਹੁਤ ਜ਼ਰੂਰੀ ਆ।
ਇਹ ਆ ਜਾਣੀ ਅਗਲੇ ਸਾਲ।
ਔਰ ਇੱਕ ਇਸ ਤੋਂ ਗਾਹਾਂ ਵਾਲੀ ਵੀ ਜਿਹੜੀ ਪਾਰਟ ਅੱਜ ਤੱਕ ਜਿਹੜਾ ਇਹਨੂੰ ਤੁਸੀਂ ਜੋੜਨਾ ਕਹਾਣੀ ਨੂੰ, ਉਹ ਵੀ ਮੈਨੂੰ ਪਤਾ ਵੀ ਤੁਸੀਂ ਕੰਮ ਕਰ ਰਹੇ ਹੋ ਉਹਦੇ ਉੱਤੇ ਵੀ।
ਇੱਦਾਂ ਆ ਬਈ ਮੈਂ ਇਹਦੇ 'ਚ ਇੱਕ ਦੋ ਗੱਲਾਂ ਹੋਰ ਜੋੜਨੀਆਂ ਚਾਹੁੰਦਾ, ਕਿਉਂਕਿ ਸਾਡੀ ਜਿਹੜੇ ਲਿਖਣੇ ਵਾਲਿਆਂ ਨੇ ਜਿਹੜਾ ਆਪਣਾ ਇਤਿਹਾਸ ਲਿਖਿਆ, ਉਹਨੇ ਉਹਦੇ 'ਚ ਨਾ, ਮੈਂ ਸਮਝਦਾ ਵੀ ਉਹਨੇ ਉਹਦੇ 'ਚ ਨਾ ਕਈ ਪੱਖ ਜਾਣ ਕੇ ਇਗਨੋਰ ਕੀਤੇ ਆ।
ਹਾਂਜੀ। ਮਿਲਾਵਟ। ਤੁਹਾਨੂੰ ਮੈਂ ਇੱਥੇ ਮੇਰੀ ਇੱਕ ਕਵਿਤਾ ਹੈਗੀ ਆ, ਉਹਦੀਆਂ ਸਤਰਾਂ ਨੇ, ਜਿਹੜੇ ਇਤਿਹਾਸ ਲਿਖਦੇ ਨੇ, ਜਿਹੜੇ ਇਤਿਹਾਸ ਬਣਦੇ ਨੇ, ਕਦੇ ਇਤਿਹਾਸ ਨਹੀਂ ਲਿਖਦੇ। ਇੱਕ ਤਾਂ ਪੁਰਾਣੇ ਸਮੇਂ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਜਾਂ ਤਾਂ ਸਾਡਾ ਇਤਿਹਾਸ ਸਾਡੇ ਦੁਸ਼ਮਣਾਂ ਨੇ ਲਿਖਿਆ, ਜਦੋਂ ਉਹਨੇ ਦੁਸ਼ਮਣ ਨੇ ਲਿਖਣਾ ਉਹਨੇ ਸਾਨੂੰ ਛੋਟੇ ਛੋਟੇ ਬਣਾ ਕੇ ਪੇਸ਼ ਕਰਨਾ, ਜਾਂ ਇਤਿਹਾਸ ਸਾਡਾ ਆਪਣਿਆਂ ਨੇ। ਕਈ ਵਾਰ ਤਾਂ ਸ਼ਰਧਾ ਵਸ ਸਾਡੇ ਆਪਣਿਆਂ ਨੇ ਜਿਹੜਾ ਇਤਿਹਾਸ ਲਿਖਿਆ, ਉਹਨਾਂ ਨੇ ਆਪਣੇ ਕਰੈਕਟਰ ਨੂੰ ਐਡਾ ਵੱਡਾ ਬਣਾ ਦਿੱਤਾ, ਕਈ ਵਾਰ ਸਾਨੂੰ ਉਹ ਸੱਚੀ ਮੁੱਚੀ ਦੇ ਕਰੈਕਟਰ ਹੀ ਨਹੀਂ ਲੱਗਦੇ, ਲੱਗਦੇ ਵੀ ਉਹ ਤਾਂ ਵੀ ਉਹ ਕਿਤੇ ਹੋਰ ਦੁਨੀਆ ਦੇ ਰਹਿਣ ਵਾਲੇ ਲੋਕ ਨੇ। ਸੋ ਜਿਹੜਾ ਬੈਲੈਂਸਡ ਇਤਿਹਾਸ ਆ, ਜਿਹੜਾ ਨਾ ਉੱਧਰਲੇ ਪਾਸੇ ਨਾ ਉੱਧਰਲੇ ਪਾਸੇ, ਮੈਂ ਇਸ ਚੀਜ਼ ਦਾ ਤੁਹਾਨੂੰ ਸ਼ਾਬਾਸ਼ ਦਿੰਦਾ ਕਿ ਇਸ ਪੁਸਤਕ ਦੇ ਵਿੱਚ ਜਦੋਂ ਮੈਂ ਇਹਨੂੰ ਪੜ੍ਹ ਰਿਹਾ ਸੀਗਾ, ਮੈਨੂੰ ਇਹ ਮਹਿਸੂਸ ਹੋਇਆ ਵੀ ਸੱਚੀ ਮੁੱਚੀ ਤੁਸੀਂ ਜੋ ਦੇਖਿਆ, ਪੜ੍ਹਿਆ, ਸੁਣਿਆ, ਉਹਨੂੰ ਵਾਚਿਆ, ਪਹਿਲਾਂ ਦਿਮਾਗ ਦੇ ਵਿੱਚ ਦੀ ਲੰਘਾ ਕੇ, ਆਪਣੀ ਛਾਨਣੀ ਵਿੱਚ ਲੰਘਾ ਕੇ, ਫਿਰ ਜਿਸ ਤਰ੍ਹਾਂ ਤੁਸੀਂ ਪੇਸ਼ ਕੀਤਾ, ਇਹ ਉਹ ਇਤਿਹਾਸ ਲੱਗਦਾ ਵੀ ਜਿਹੜਾ ਸੱਚੀ ਮੁੱਚੀ ਸੱਚੀ ਆਹੀ ਵਾਪਰਿਆ।
ਉਹਦੇ 'ਚ ਮੋਹਨ ਮੈਂ ਇੱਦਾਂ ਕੀਤਾ, ਇੱਦਾਂ ਮੇਰੇ ਮਨ ਸੀਗਾ ਵੀ ਮੈਂ ਦੇਖੋ ਮੈਂ ਆਪਣਾ ਜਿਹੜੀ ਮੇਰੀ ਲੀਨਿੰਗ ਹੈ ਮੈਂ ਉਹਨੂੰ ਲੁਕੋਇਆ ਨਹੀਂ, ਮੈਂ ਪਹਿਲੇ ਕਲੀਅਰ ਕਰਤਾ
ਨਹੀਂ, ਤੁਹਾਡੀ ਇਹਦੇ ਵਿੱਚੋਂ ਸਾਫ਼ ਜ਼ਾਹਰ ਆਉਂਦੀ ਆ ਵੀ ਕਿਸ ਪਾਸੇ ਤੁਸੀਂ ਹੈਗੇ ਹੋ, ਕਿਸ ਦੇ ਨਾਲ ਹੈਗੇ ਹੋ।
ਤੇ ਉਹ ਵੀ ਕਰਤਾ, ਪਰ ਮੈਂ ਮਗਰੋਂ ਵੀ ਕਰਤਾ ਜਦੋਂ ਸਾਰ ਕੀਤਾ।
ਹਾਂ, ਪਰ ਤੁਸੀਂ ਉਹਦੇ ਵਿੱਚ ਦੂਜਿਆਂ ਨਾਲ ਬੇਇਨਸਾਫੀ ਨਹੀਂ ਕਰੀ।
ਬੇਇਨਸਾਫੀ ਨਹੀਂ ਕੀਤੀ।
ਹਾਂ
ਦੂਜਾ, ਮੈਂ ਹਰੇਕ ਚੈਪਟਰ 'ਤੇ ਜਿੱਦਾਂ ਆਮ ਲੋਕ ਆਪਣੇ ਕਰਦੇ, ਮੈਂ ਟਿੱਪਣੀ ਨਹੀਂ ਕੀਤੀ।
ਹਾਂ ਹਾਂ
ਤੁਸੀਂ ਇਹ ਦੇਖ ਲਓ, ਹੁਣ ਇਹ ਪ੍ਰੋਫੈਸਰ ਤੇਜਾ ਸਿੰਘ ਦਾ ਨਾਂ ਆ, ਉਹਦਾ ਰੋਲ
ਹਾਂ ਹਾਂ,
ਆ ਹਾਂਡਰਸ ਦੀ ਜਿਹੜੀ ਮੁਹਿੰਮ ਉਹ ਭੇਜਣ ਦੀ ਚਾਲ ਨੂੰ ਫੇਲ ਕਰਨ 'ਚ।
ਬਿਲਕੁਲ।
ਇਹ ਉਹਨੂੰ ਉਹਦੇ ਨਾਲ ਇਹ ਹਾਲਤ ਹੋਈ ਵੀ ਜਦੋਂ ਲੰਡਨ ਗਿਆ ਨਾ PhD ਪੂਰੀ ਕਰਨ, ਉਹਦੇ ਪ੍ਰੋਫੈਸਰ ਨੇ ਉਹਨੂੰ ਦੱਸਤਾ
ਹੂੰ ਹੂੰ
ਵੀ ਤੈਨੂੰ ਨਹੀਂ ਇਹ ਮਿਲਣੀ, ਤੇਰੀਆਂ ਸਾਰੀਆਂ ਰਿਪੋਰਟਾਂ ਜਿਹੜੀਆਂ ਪਿਛਲੀਆਂ ਸਾਰੀਆਂ ਸਾਡੇ ਕੋਲ ਆਈਆਂ ਆ।
ਹੂੰ ਪਿਛਲੀਆਂ ਕਾਰਵਾਈ ਦੀਆਂ। ਹਾਂ
ਵੀ ਉਹ ਪਰ ਜਿਹੜੇ ਮੇਰੇ ਖਿਆਲਾਂ ਦੇ ਲੋਕ ਆ, ਤੁਸੀਂ ਵੀ ਆ, ਸਾਡੇ ਉਹਦੇ ਨਾਲ ਤੇਜਾ ਸਿੰਘ ਨਾਲ ਵਖਰੇਵੇਂ ਵੀ ਆ, ਕਿਉਂਕਿ ਜਿਸ ਵੇਲੇ ਇਹ ਭਾਈ ਬਲਵੰਤ ਸਿੰਘ ਨੂੰ ਫਾਂਸੀ ਹੋਣੀ ਸੀ, ਭਾਈ ਬਲਵੰਤ ਸਿੰਘ ਦਾ ਕੋਈ ਦੋਸ਼ ਨਹੀਂ ਸੀ, ਕੋਈ ਉਹ 'ਤੇ ਆਰੋਪ ਸਿੱਧ ਨਹੀਂ ਹੋ ਸਕਿਆ ਵੀ ਕਿਸੇ ਉਹ ਚੀਜ਼ 'ਚ ਉਹ ਕੋ ਕੰਸਪੀਰੇਸੀ ਜਾਂ ਕੁਛ ਕੀਤਾ ਹੋਵੇ।
ਹਾਂ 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 ਹੂੰ
ਤੇਜਾ ਸਿੰਘ ਦੇ ਪਰਿਵਾਰ ਦੀ ਉਹਨੇ ਇੰਨੀ ਸੰਭਾਲ ਕੀਤੀ ਸੀ ਇੱਥੇ ਔਰ ਉਹਦੀ ਇੰਨਾ ਉਹਨੂੰ ਇੱਜ਼ਤ ਮਾਣ ਦਿੱਤਾ ਸੀ। ਤੇਜਾ ਸਿੰਘ ਮਸਤੂਆਣੇ ਵਾਲੇ ਡੇਰੇ ਦੇ ਅੰਦਰ ਬੈਠਾ ਉਹਨਾਂ ਲਈ ਇੱਕ ਸਟੇਟਮੈਂਟ ਨਹੀਂ ਸੀ ਇਸ਼ੂ ਕਰ ਸਕਿਆ,
ਹੂੰ ਹੂੰ
ਪਰ ਕਿਉਂਕਿ ਉਹਨਾਂ ਦਾ ਆਪਣਾ ਰੋਲ ਆ, ਉਹ ਰੋਲ ਜਿਹੜਾ ਮੈਂ ਸਮਝਦਾ ਵੀ
ਨਹੀਂ, ਤੁਸੀਂ ਪੂਰਾ ਉਹਦਾ ਪੂਰਾ ਜ਼ਿਕਰ ਕਰਿਆ ਹੈਗਾ ਵੀ ਉਹ ਹੰਡੂਰਸ ਵਾਲੇ ਦੇ ਵਿੱਚ ਤਾਂ ਉਹਨਾਂ ਦਾ ਬਹੁਤ ਹੀ ਜ਼ਿਆਦਾ ਜਿਹੜਾ ਮੇਰਾ ਖਿਆਲ ਆ ਜੇ ਉਹਨਾਂ ਦਾ ਉਹ ਰੋਲ ਨਾ ਹੁੰਦਾ ਤਾਂ ਸ਼ਾਇਦ ਸਾਡੇ ਲੋਕਾਂ ਨੂੰ ਉੱਥੇ ਤੋਰ ਹੀ ਦਿੰਦੇ।
ਬਹੁਤ ਜ਼ਿਆਦਾ ਆ। ਨਹੀਂ, ਉਹਨਾਂ ਨੂੰ ਪਤਾ ਸੀ ਕਿਉਂਕਿ ਉਹ ਪੜ੍ਹਿਆ ਲਿਖਿਆ ਸੀ, ਉਹਨੂੰ ਸਾਰਾ ਪਤਾ। ਹੁਣ ਹਾਂਡਰਸ ਵਾਲਾ ਆ, ਉਹਨੂੰ ਸਾਰਾ ਪਤਾ ਸੀ।
ਹਾਂ,
ਹੁਣ ਮੈਂ ਇਹਦੇ 'ਚ ਮੈਂ ਇੱਕ ਜਿਹੜੀ ਗੱਲ ਨਾ ਤੁਹਾਡੇ ਨਾਲ ਸਾਂਝੀ ਕਰਨੀ ਚਾਹਣਾ,
ਹੁਣ ਆਪਣੇ ਕੋਲ 2 ਮਿੰਟ ਨੇ, ਉਹਦੇ ਵਿੱਚ ਹੀ ਸੰਖੇਪ ਕਰ ਦਿਓ।
ਬਸ ਮੈਂ ਆਹ ਹੀ ਦੱਸਦਾ, ਆਹ ਹੀ ਦੱਸਣਾ।
ਹਾਂ
ਇਹ ਜਿਹੜਾ ਜਦੋਂ ਮੈਂ ਕਿਤਾਬ ਲਿਖਣੀ ਸ਼ੁਰੂ ਕੀਤੀ ਨਾ, ਉਹ ਤੋਂ ਪਹਿਲਾਂ ਮੈਂ ਜਿਹੜਾ ਮੇਰਾ ਜਿਹੜਾ ਮੇਨ ਆ ਜਿਸ 'ਤੇ ਮੈਂ ਚੱਲਿਆ, ਜਿਹੜਾ 1977 ਚ ਨਾ ਭੁਵਨੇਸ਼ਵਰ ਸ਼ਹਿਰ ਆ ਉੜੀਸਾ ਦਾ, ਉਹਦੇ 'ਚ ਭਾਰਤੀ ਇਤਿਹਾਸ ਕਾਂਗਰਸ ਦਾ ਇਜਲਾਸ ਹੋਇਆ ਸੀ, ਜਿਹੜੀ ਉਹ ਹਿਸਟਰੀ ਦੀ ਆ ਉਹ ਸੰਸਥਾ ਬਣੀ ਉੱਥੇ।
ਹੂੰ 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 ਬਿਲਕੁਲ।
ਉਹਦੇ 'ਚ ਮੈਂ ਉਹਨੂੰ ਫੋਲੋ ਕੀਤਾ ਜਿਹੜੀ ਉਹਨਾਂ ਦੀ ਸਟੇਟਮੈਂਟ ਆ, ਜਿਹੜਾ ਉਹਨੇ ਕਨਕਲੂਜਨ ਕੱਢਿਆ ਸੀ ਉਹ ਤੋਂ ਬਾਅਦ।
ਹੂੰ
ਉਹ ਕਹਿੰਦੇ ਇਤਿਹਾਸ ਦੀ ਵਰਤੋਂ ਸੰਪਰਦਾਇਕਤਾ, ਨਸਲੀ ਤੇ ਧਾਰਮਿਕ ਕੱਟੜਪੁਣੇ ਨੂੰ ਵਧਾਉਣ ਲਈ ਨਹੀਂ ਕੀਤੀ ਜਾਣੀ ਚਾਹੀਦੀ।
ਹੂੰ
ਇਤਿਹਾਸਕਾਰ ਦਾ ਕੰਮ ਤਿੱਖੀ ਆਲੋਚਨਾ ਦੀ ਭਾਵਨਾ, ਸਮਾਜਿਕ, ਆਰਥਿਕ ਤੇ ਸੱਭਿਆਚਾਰਕ ਪ੍ਰਸੰਗਿਕ ਪਹਿਲੂਆਂ ਨੂੰ ਆਪਸ ਵਿੱਚ ਸੰਬੰਧਿਤ ਕਰਕੇ ਸਥਾਪਿਤ ਕਰਨਾ ਹੁੰਦਾ ਹੈ।
ਹੂੰ ਹੂੰ
ਇਸ ਭਾਵਨਾ ਤੇ ਚੱਲ ਕੇ ਕਿਤਾਬ ਲਿਖੀ ਹੈ।
ਬਿਲਕੁਲ, ਔਰ ਉਹ ਭਾਵਨਾ ਤੁਹਾਡੀ ਇਹਦੇ ਵਿੱਚੋਂ ਐਨ ਦਿਖਾਈ ਦਿੰਦੀ ਆ। ਮੈਂ ਹੁਣ ਤੁਹਾਡੇ ਨਾਲ ਮੈਂ ਇੱਥੇ ਬੈਠਾ ਪੂਰੀ ਦਿਹਾੜੀ ਗੱਲਾਂ ਕਰ ਸਕਦਾ ਹੈਗਾ, ਪਰ ਫਿਰ ਵੀ ਅਸੀਂ ਕੁਛ ਤੱਥ ਜਿਹੜੇ ਸਾਹਮਣੇ ਲਿਆਂਦੇ ਆ, ਇਹਦੇ ਬਾਰੇ ਗੱਲਾਂ ਬਾਤਾਂ ਕਰੀਆਂ ਨੇ। ਮੈਂ ਚਾਹਾਂਗਾ ਕਦੇ ਆਉਣ ਵਾਲੇ ਸਮੇਂ 'ਚ ਆਪਾਂ ਫੇਰ ਦੁਬਾਰਾ ਇਕੱਠੇ ਹੋ ਕੇ ਹੋਰ ਵੀ ਕੁਛ ਗੱਲਾਂ ਹੈਗੀਆਂ ਨੇ ਜਿਹੜੀਆਂ ਤੰਦਾਂ ਢਿੱਲੀਆਂ ਰਹਿ ਗਈਆਂ ਨੇ, ਉਹ ਆਪਾਂ ਗਾਹਾਂ ਕਦੇ ਪੂਰੀਆਂ ਕਰਾਂਗੇ। ਤੁਸੀਂ ਆਏ, ਸਮਾਂ ਦਿੱਤਾ ਤੇ ਪਹਿਲੀ ਵਾਰ ਕਿਤਾਬ ਲਿਖਣ ਲਈ ਤੁਹਾਨੂੰ ਸ਼ਾਬਾਸ਼ ਏ ਤੇ ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ।
ਮੈਂ ਹੁਣ ਮੇਰੇ ਕੋਲ ਲਫ਼ਜ਼ ਨਹੀਂ ਵੀ ਮੈਂ ਕੀ ਕਹਾਂ, ਪਰ ਇੱਦਾਂ ਵੀ ਮੈਂ ਇਤਿਹਾਸਕਾਰ ਨਹੀਂ ਹੈ, ਮੈਂ ਆਪਣੇ ਆਪ ਨੂੰ ਮੰਨਦਾ ਨਹੀਂ ਹੈ, ਮੈਂ ਇਤਿਹਾਸਕਾਰ ਨਹੀਂ ਹੈ।
ਹਾਂ, ਇਸੇ ਕਰਕੇ ਤੁਸੀਂ ਸਹੀ ਇਤਿਹਾਸ ਲਿਖ ਦਿੱਤਾ।
ਮੇਰੇ ਮਨ 'ਚ ਜੋ ਜਿਹੜਾ ਲਿਖਣੇ ਵਾਲਾ ਹੁੰਦਾ ਨਾ, ਉਹਦੇ ਇਹ ਹੁੰਦਾ ਵੀ ਜਿਹੜੇ ਉਹਦੇ ਦਿਮਾਗ 'ਚ ਬਲਬਲੇ ਨਾ, ਉਹਨੂੰ ਅੱਖਰਾਂ 'ਚ ਕਿੱਦਾਂ ਪਰੋਣਾ, ਉਹ ਮੈਂ ਕੋਸ਼ਿਸ਼ ਕੀਤੀ ਹੈ।
ਬਸ ਬਸ ਬਸ, ਤੁਸੀਂ ਕਰ ਦਿੱਤਾ ਔਰ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ ਇੱਕ ਵਧੀਆ ਸ਼ਖਸੀਅਤ ਨਾਲ। ਉਦੋਂ ਤੱਕ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ।